ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਪ੍ਰਧਾਨ ਬਠਿੰਡਾ ਡਿਪੂ। ਅੱਜ ਦਾ ਜੋ ਸਾਡਾ ਮਸਲਾ ਹੈ, ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਡਿਪੂਆਂ ਦੇ ਉੱਪਰ ਗੇਟ ਰੈਲੀਆਂ ਰੱਖੀਆਂ ਹੋਈਆਂ ਨੇ, ਤਾਂ ਜੋ ਜਿਹੜੀ ਸਰਕਾਰ ਸੱਤਾ ਦੇ ਵਿੱਚ ਆਈ ਸੀ ਔਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਜੋ ਸਰਕਾਰ ਨੇ ਵਾਅਦੇ ਕੀਤੇ ਸੀ, ਉਹ ਆਪਣੇ ਵਾਅਦਿਆਂ ਤੇ ਪੂਰਾ ਨਹੀਂ ਉਤਰ ਰਹੀ ਔਰ ਜਿਸ ਦੇ ਕਾਰਨ ਜਥੇਬੰਦੀ ਨੇ ਪ੍ਰੋਗਰਾਮ ਲਿਖੇ ਹੋਏ ਨੇ, ਉਹਦੇ ਤਹਿਤ ਅੱਜ ਅਸੀਂ ਜਿਹੜੀ ਗੇਟ ਰੈਲੀ ਆ ਉਹਨੂੰ ਗੇਟ ਰੈਲੀ ਕਰਨ ਜਾ ਰਹੇ ਹਾਂ ਔਰ ਉਸ ਤੋਂ ਬਾਅਦ ਜਿਹੜੇ ਜਥੇਬੰਦੀ ਨੇ ਦੂਜੇ ਪ੍ਰੋਗਰਾਮ ਕੀਤੇ, ਸਟੈਪ ਬਾਏ ਉਹ ਪ੍ਰੋਗਰਾਮ ਕਰਨ ਜਾ ਰਹੇ ਹਾਂ। ਸਾਡੀ ਜਿਹੜੀ ਮੁੱਖ ਮੰਗ ਹੈ ਜੀ, ਜਿਵੇਂ ਸਰਕਾਰ ਸੱਤਾ ਦੇ ਵਿੱਚ ਆਉਣ ਸਾਰ ਕਹਿੰਦੀ ਵੀ ਜਿਹੜੇ ਜਿੰਨੇ ਵੀ ਕਰਮਚਾਰੀ ਹੈ, ਕੋਈ ਪ੍ਰਾਈਵੇਟ ਕੰਮ ਕਰਦਾ, ਉਹਨੂੰ ਰੈਗੂਲਰ ਕੀਤਾ ਜਾਊਗਾ, ਤਾਂ ਸਾਡੀ ਪਹਿਲੀ ਮੰਗ ਤੇ ਅਹਿਮ ਮੰਗ ਹੈ ਵੀ ਜਿਹੜੇ ਜਿੰਨੇ ਵੀ ਸਾਥੀ ਇਸ ਵਿਭਾਗ ਦੇ ਵਿੱਚ ਕੰਮ ਕਰਦੇ ਨੇ, ਸਾਰਿਆਂ ਨੂੰ ਰੈਗੂਲਰ ਕੀਤਾ ਜਾਵੇ, ਪੱਕਾ ਕੀਤਾ ਜਾਵੇ। ਔਰ ਨੰਬਰ ਦੋ, ਇਸ ਵਿਭਾਗ ਦੇ ਵਿੱਚ ਜਿਹੜੀਆਂ ਦੋ ਕੈਟਾਗਰੀਆਂ ਬਣਾ ਕੇ ਤਨਖਾਹ ਦੇ ਵਿੱਚ ਵੱਖ-ਵੱਖ ਕੀਤਾ ਹੋਇਆ ਵੀ ਤਨਖਾਹਾਂ ਇੱਕਸਾਰ ਕੀਤੀਆਂ ਜਾਣ, ਕਿਉਂਕਿ ਤਨਖਾਹਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਇੱਕ ਦੋ ਕੰਡਕਟਰ ਨੇ, ਇੱਕ ਕੰਡਕਟਰ ਦੀਆਂ ਦੋ ਤਨਖਾਹਾਂ ਨੇ, ਇੱਕ ਦੀ ਘੱਟ ਹੈ, ਇੱਕ ਦੀ ਵੱਧ ਹੈ। ਇਸੇ ਤਰ੍ਹਾਂ ਡਰਾਈਵਰ ਦੇ ਜਾਂ ਵੱਖ-ਵੱਖ ਹੋਰ ਵੀ ਜਿਹੜੇ ਸਟਾਫ ਨੇ। ਔਰ ਅਸੀਂ ਮੰਗ ਕਰਦੇ ਹਾਂ ਸਰਕਾਰ ਨੂੰ ਔਰ ਮੈਨੇਜਮੈਂਟ ਨੂੰ ਵੀ ਇਸ ਵਿਭਾਗ ਨੂੰ ਚਲਾਉਣ ਦੇ ਵਾਸਤੇ, ਇਸ ਅਦਾਰੇ ਨੂੰ ਅਗਾਂਹ ਵਧਾਉਣ ਦੇ ਵਾਸਤੇ ਇਹਦੇ ਵਿੱਚ ਨਵੀਆਂ ਬੱਸਾਂ, ਆਪਣੀ ਮਾਲਕੀ ਵਾਲੀਆਂ ਬੱਸਾਂ ਪਾਈਆਂ ਜਾਣ, ਤਾਂ ਜੋ ਵਿਭਾਗ ਚੱਲ ਸਕੇ। ਔਰ ਜਿਹੜੀਆਂ ਮਾਰੂ ਕੰਡੀਸ਼ਨਾਂ ਨੇ ਕੰਡਕਟਰਾਂ ਦੇ ਉੱਪਰੋਂ, ਡਰਾਈਵਰਾਂ ਦੇ ਉੱਪਰੋਂ, ਜਿਹੜੀਆਂ ਮਾਰੂ ਕੰਡੀਸ਼ਨਾਂ ਜੋ ਮੈਨੇਜਮੈਂਟ ਨੇ ਕਿਹਾ ਸੀ ਵੀ ਅਸੀਂ ਉਹਨਾਂ ਵਿੱਚ ਸੋਧ ਕਰਨ ਜਾ ਰਹੇ ਹਾਂ, ਸੋਧ ਉਹਨਾਂ ਦੇ ਵਿੱਚ ਇਦਾਂ ਦੀ ਕੀਤੀ ਹੈ ਵੀ ਵਰਕਰ ਨੂੰ ਜਮਾਂ ਨੌਕਰੀ ਤੋਂ ਕੱਢਿਆ ਜਾ ਰਿਹਾ। ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਸੋਧਿਆ ਜਾਵੇ ਜਾਂ ਉਹ ਵਰਕਰ ਨੂੰ ਵਰਕਰ ਦੇ ਮਾਰੂ ਨਾ ਹੋਣ, ਵਰਕਰ ਦੇ ਹੱਕ ਦੇ ਵਿੱਚ ਬਣਾਈਆਂ ਜਾਣ। ਇਸੇ ਤਰ੍ਹਾਂ ਜਿਹੜੀਆਂ ਹੋਰ ਸਾਡੀਆਂ ਕੋਈ ਕਲੈਰੀਕਲ ਸਟਾਫ ਦੀ ਮੰਗ ਹੈ ਜਾਂ ਸਾਡੀ ਵਰਕਸ਼ਾਪ ਦੀ ਸੈਮੀ ਸਕੇਲ ਦੀ ਮੰਗ ਹੈ, ਇਦਾਂ ਦੀਆਂ ਨਿੱਕੀਆਂ ਨਿੱਕੀਆਂ ਹੋਰ ਸਾਡੀਆਂ ਕਾਫੀ ਮੰਗਾਂ ਨੇ। ਇਹਨਾਂ ਜਿਹੜੀਆਂ ਮੇਨ ਮੰਗਾਂ ਨੇ ਵੀ ਕੱਚੇ ਮੁਲਾਜ਼ਮ ਪੱਕੇ ਕਰਨਾ, ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕਰਨਾ, ਜਿਹੜਾ ਵੇਟਿੰਗ ਦਾ ਵਿਸ਼ਾ ਹੈ ਉਹਨੂੰ ਵੇਟਿੰਗ ਦੇ ਵਿੱਚ ਜਿਹੜੇ ਸਾਥੀ ਪਾਏ ਨੇ ਉਹਨਾਂ ਨੂੰ ਵੇਟਿੰਗ ਦੇ ਵਿੱਚੋਂ ਕੱਢਣਾ, ਕੰਡੀਸ਼ਨਾਂ ਦੇ ਵਿੱਚ ਸੋਧ ਕਰਨਾ, ਨਵੀਆਂ ਬੱਸਾਂ ਪਾਉਣਾ, ਇੱਦਾਂ ਦੀਆਂ ਸਾਡੀਆਂ ਮੰਗਾਂ ਨੇ ਔਰ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ ਪ੍ਰੋਟੈਸਟ ਕਰਨ ਜਾ ਰਹੇ ਹਾਂ। ਜੇਕਰ ਅੱਜ ਦੇ ਪ੍ਰੋਟੈਸਟ ਤੋਂ ਬਾਅਦ ਸਰਕਾਰ ਕੋਈ ਗੱਲਬਾਤ ਨਹੀਂ ਸੁਣਦੀ ਤਾਂ ਜੋ ਛੱਬੀ ਜਨਵਰੀ ਦਾ ਪ੍ਰੋਗਰਾਮ ਹੈ ਔਰ ਛੱਬੀ ਜਨਵਰੀ ਨੂੰ ਅਸੀਂ ਕਾਲੇ ਚੋਲੇ ਪਾ ਕੇ, ਕਾਲੇ ਝੰਡੇ ਲੈ ਕੇ ਜਿਹੜਾ ਅਸੀਂ ਵਿਰੋਧ ਕਰਨ ਜਾ ਰਹੇ ਹਾਂ ਮੁੱਖ ਮੰਤਰੀ ਦਾ, ਔਰ ਜਾਂ ਜਿੱਥੇ ਵੀ ਕੋਈ ਵੀ ਮੰਤਰੀ ਜਿਹੜਾ ਝੰਡਾ ਝੁਲਾਊਗਾ ਉਹਦਾ ਅਸੀਂ ਵਿਰੋਧ ਕਰਾਂਗੇ। ਔਰ ਉਸ ਤੋਂ ਬਾਅਦ ਜੇਕਰ ਫਿਰ ਵੀ ਸਰਕਾਰ ਸਾਡੀ ਗੱਲ ਨਹੀਂ ਮੰਨਦੀ ਤਾਂ ਜਿਹੜਾ ਅਸੀਂ ਹੈੱਡ ਆਫਿਸ ਦੇ ਗੇਟ ਤੇ ਇੱਕ ਫਰਵਰੀ ਨੂੰ ਧਰਨਾ ਦੇਣ ਜਾ ਰਹੇ ਹਾਂ। ਪੀਆਰਟੀ ਦੇ ਹੈੱਡ ਆਫਿਸ ਦੇ ਔਰ ਪਨਬੱਸ ਦੇ ਹੈੱਡ ਆਫਿਸ ਦੇ ਗੇਟਾਂ ਦੇ ਮੂਹਰੇ ਇੱਕ ਫਰਵਰੀ ਨੂੰ ਧਰਨਾ ਹੈ ਔਰ ਉਸ ਤੋਂ ਬਾਅਦ ਤੇਰਾਂ, ਚੌਦਾਂ, ਪੰਦਰਾਂ ਦੀ ਤਿੰਨ ਰੋਜ਼ਾ ਹੜਤਾਲ ਹੈ ਜਿਹੜੀ ਅਸੀਂ ਪ੍ਰੋਪਰ ਪੂਰੇ ਪੰਜਾਬ ਭਰ ਦੇ ਵਿੱਚ ਕਰਨ ਜਾ ਰਹੇ ਹਾਂ। ਇਹ ਪੂਰੇ ਸੂਬੇ ਪੱਧਰ ਤੇ ਕੀਤਾ ਜਾਊਗਾ, ਕੋਈ ਜ਼ਿਲ੍ਹੇ ਪੱਧਰ ਦਾ ਨਹੀਂ, ਇਹ ਸੂਬੇ ਪੱਧਰ ਦਾ ਪ੍ਰੋਗਰਾਮ ਹੈ, ਸੂਬੇ ਪੱਧਰ ਤੇ ਕੀਤਾ ਜਾਊਗਾ। ਮੁੱਖ ਮੰਤਰੀ ਜਿੱਥੇ ਵੀ ਝੰਡਾ ਚਾੜਨਗੇ ਉੱਥੇ ਅਸੀਂ ਕਾਲੀਆਂ ਝੰਡਾ ਲੈ ਕੇ ਉਹਨਾਂ ਦਾ ਵਿਰੋਧ ਕਰਾਂਗੇ।